ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਹੈ ਤੇ ਸਾਡੇ ਵਾਲੀ ਡਿਜ਼ਾਈਨਿੰਗ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਸਾਡੇ ਵਾਲੇ ਡਿਜ਼ਾਈਨ ਤੁਸੀਂ ਹੋਰ ਦੇਖਣ ਦੇ ਲਈ ਸਾਨੂੰ insta ਤੇ ਜ਼ਰੂਰ ਫੋਲੋ ਕਰੋ। sandhuboutique kotduna ਨਾਮ ਤੇ ਸਾਡੀ insta ਆਈਡੀ ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਜਿਵੇਂ ਤੁਸੀਂ ਸੂਟ ਚਾਹੋ ਉਦਾਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਾਂ ਪ੍ਰਿੰਟ ਦੇ ਉੱਪਰ ਵਰਕ ਵਾਲੇ ਸੂਟ ਲੈ ਕੇ ਆਏ। ਬਾਂਧਨੀ ਪ੍ਰਿੰਟ ਦੇ ਉੱਪਰ ਆਪਣਾ ਵਰਕ ਹੋਇਆ ਹੋਇਆ ਹੈਗਾ ਤੇ ਆਪਣੇ ਪ੍ਰਿੰਟਡ ਅਲੱਗ-ਅਲੱਗ ਹਨਾ ਫੈਬਰਿਕ ਦੇ ਵਿੱਚ ਆਪਾਂ ਨੇ ਵਰਕ ਕਰਵਾਇਆ ਹੋਇਆ ਹੈਗਾ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜ਼ਰੂਰੀ ਨਹੀਂ ਵੀ ਤੁਸੀਂ ਇਹ ਸਾਰੇ ਪ੍ਰਿੰਟ ਸੇਮ ਟੂ ਸੇਮ ਲੈਣੇ ਨੇ, ਸੇਮ ਟੂ ਸੇਮ ਤਾਂ ਆਪਾਂ ਨੂੰ ਮਿਲਦੇ ਵੀ ਨਹੀਂ, ਕਿਉਂਕਿ ਜਦੋਂ ਨੂੰ ਆਪਣੇ ਇਹ ਸੂਟ ਰੈਡੀ ਹੋ ਕੇ ਆਉਂਦੇ ਨੇ, ਸਟਿਚ ਹੋ ਕੇ ਆਏ ਨੇ, ਵਰਕ ਹੋ ਕੇ ਆਏ ਨੇਗੇ ਹਨਾ, ਉਦੋਂ ਨੂੰ ਉਹ ਜਿਹੜਾ ਪ੍ਰਿੰਟ ਆ ਉਹ ਆਊਟ ਹੋ ਜਾਂਦਾ, ਪ੍ਰਿੰਟ ਤੁਹਾਨੂੰ ਹੋਰ ਸਿਲੈਕਟ ਕਰਨੇ ਪੈਣਗੇ। ਤੇ ਤੁਸੀਂ ਸੇਮ ਫੈਬਰਿਕ, ਜਿਹੜਾ ਫੈਬਰਿਕ ਤੁਹਾਨੂੰ ਪਸੰਦ ਹੋਇਆ, ਤੁਸੀਂ ਉਸੇ 'ਚ ਹੀ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਦੇਖੋ ਪ੍ਰਿੰਟਡ ਸੂਟ ਤੇ ਵਰਕ ਕਰਵਾਇਆ ਹੈਗਾ, ਇਹ ਆਪਣਾ ਜੈਪੁਰੀ ਦੇ ਵਿੱਚ ਹੈਗਾ ਸੂਟ। ਇਹਦਾ ਜੈਪੁਰੀ ਡਾਟਸ ਦੇ ਵਿੱਚ ਤੇ ਜਾਰਜੱਟ ਦੀ ਇਹਦੀ ਫੈਬਰਿਕ ਆ, ਸਕਾਈ ਕਲਰ ਹੈਗਾ। ਦੇਖੋ ਐਵੇਂ ਜੈਪੁਰੀ ਦੇ ਵਿੱਚ ਤੁਹਾਨੂੰ ਕਰੇਪ ਦੇ ਵਿੱਚ ਵੀ ਸੂਟ ਮਿਲ ਜਾਣਗੇ, ਔਰਗੈਂਜ਼ਾ 'ਚ ਵੀ ਮਿਲ ਜਾਣਗੇ ਤੇ ਤੁਹਾਨੂੰ ਜਾਰਜੱਟ 'ਚ ਵੀ ਮਿਲ ਜਾਣਗੇ। ਇਹਨਾਂ ਵਿੱਚ ਅਲੱਗ-ਅਲੱਗ ਕਲਰ ਮਿਲਣਗੇ ਤੇ ਜਿਹੜੇ ਕਲਰ ਜਿਹੜੀ ਫੈਬਰਿਕ ਤੁਸੀਂ ਲੈਣੀ ਹੋਈ, ਅਸੀਂ ਤੁਹਾਨੂੰ ਉਹਦੀ ਕਲਰ ਸੈਂਡ ਕਰ ਦਾਂਗੇ। ਇਹ ਦੇਖੋ ਆਪਾਂ ਸੇਮ ਐਦਾਂ ਹੀ ਦੇਖੋ ਸਾਰਾ ਇਹ ਜਾਰਜੱਟ ਦੇ ਵਿੱਚ ਸੂਟ ਲਿਆ ਹੈਗਾ ਆਲ ਓਵਰ ਤੇ ਇਹਦੇ ਉੱਪਰ ਫਿਰ ਆਪਾਂ ਨੇ ਡਿਜ਼ਾਈਨ ਰੈਡੀ ਕਰਵਾਇਆ ਹੈਗਾ। ਸਕਾਈ ਕਲਰ ਹੈ ਇਹਦਾ ਤੇ ਇਹ ਦੇਖਿਆ ਆ ਗਿਆ ਇਹਦੇ ਨੈਕ ਦੇ ਉੱਪਰ ਵਰਕ ਇਹਦਾ ਬਹੁਤ ਸੋਹਣਾ, ਦੇਖੋ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਗਲੇ ਦੇ ਉੱਪਰ ਵਰਕ ਆ ਗਿਆ ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਬਹੁਤ ਜ਼ਿਆਦਾ ਸੋਹਣਾ। ਦੇਖੋ ਹੈਵੀ ਵਰਕ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ, ਇਦਾਂ ਇਹਦੀ ਬਾਹਾਂ ਦੇ ਉੱਪਰ ਵਰਕ ਆ ਗਿਆ ਐਵੇਂ। ਤੇ ਇੱਧਰ ਦੇਖੋ ਇਹਦੀ ਸਲਵਾਰ ਦੇ ਉੱਪਰ ਆ ਗਿਆ ਐਵੇਂ, ਇਹ ਵਾਲਾ ਸਲਵਾਰ ਤੇ ਆ ਗਿਆ ਸਾਰਾ ਬਹੁਤ ਸੋਹਣਾ। ਦੇਖੋ ਵਧੀਆ ਹੈਵੀ ਵਰਕ ਹੀ ਹੋਇਆ ਹੈ ਸਲਵਾਰ ਤੇ ਵੀ, ਪੂਰਾ ਹੈਵੀ ਹੋਇਆ ਹੈਗਾ ਮਸ਼ੀਨ ਵਰਕ ਦੇ ਵਿੱਚ। ਤੇ ਨਾਲ ਦੇਖੋ ਆਪਾਂ ਇਹਦੇ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਆਪਣਾ ਜਿਹੜਾ ਸਾਈਡਾਂ ਤੋਂ ਹੈਗਾ ਇਹ ਟਾਈ ਡਾਈ ਹੋਇਆ ਹੋਇਆ ਹੈਗਾ, ਇਦਾਂ ਟਾਈ ਡਾਈ ਹੋਇਆ ਹੋਇਆ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੇ ਤੁਸੀਂ ਆਪਣਾ ਸੈਮੀ ਚਨੂਨ, ਪਿਓਰ ਔਰਗੰਜਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਕੋਈ ਦੁਪੱਟਾ, ਤੁਸੀਂ ਉਵੇਂ ਤਿਆਰ ਕਰਵਾ ਸਕਦੇ ਹੋ। ਇਹ ਜਾਰਜੱਟ ਦੀ ਫੈਬਰਿਕ ਆ, ਮਸ਼ੀਨ ਵਰਕ 'ਚ ਆਪਾਂ ਨੇ ਸੂਟ ਤਿਆਰ ਕਰਵਾਇਆ, ਬਹੁਤ ਸੋਹਣੇ ਵਰਕ ਦੇ ਨਾਲ ਤਿਆਰ ਹੋਇਆ। ਵਰਕ ਤੁਹਾਡਾ ਆਪਣਾ ਵੀ ਹੋ ਸਕਦਾ, ਤੁਸੀਂ ਸਾਡੇ ਵਾਲਾ ਸੇਮ ਵੀ ਕਰਵਾ ਸਕਦੇ ਹੋ। ਬਾਕੀ ਕਲਰ ਵਗੈਰਾ ਮੈਂ ਤੁਹਾਨੂੰ ਦੱਸਤੀ, ਫੈਬਰਿਕ ਵੀ ਦੱਸਤੀ ਇਹਦੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਊਗੀ ਤੁਸੀਂ ਕਿਸੇ ਹੋਰ ਪ੍ਰਿੰਟ ਦੇ ਵਿੱਚ ਵੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਆਹ ਜੈਪੁਰੀ ਦੇ ਵਿੱਚ ਹੀ ਲੈਣਾਗਾ, ਤੁਸੀਂ ਆਪਣਾ ਪ੍ਰਿੰਟ ਹੋਰ ਕਿਸੇ ਫੈਬਰਿਕ ਦੇ ਵਿੱਚ ਸਿਲੈਕਟ ਕਰਕੇ ਉਹ ਤੇ ਵੀ ਕਰਵਾ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਗਾ ਆਪਣਾ, ਦੇਖੋ, ਇਹ ਵੀ ਇਦਾਂ ਆਪਣਾ ਜੈਪੁਰੀ ਡਾਟਸ ਦੇ ਵਿੱਚ ਹੀ ਆ ਗਿਆ। ਇਹ ਆਪਣੀ ਜਿਹੜੀ ਸ਼ਰਟ ਹੈਗੀ ਪਿਓਰ ਔਰਗੈਂਜ਼ਾ ਦੀ ਹੈ ਤੇ ਨਾਲ ਆਪਾਂ ਪਲੇਨ ਜਿਹੜੀ ਸਲਵਾਰ ਹੈਗੀ ਇਹ ਲਾਈ ਹੈਗੀ ਕਰੇਪ ਦੀ, ਕਰੇਪ ਦੀ ਸਲਵਾਰ ਲਾਈ ਹੈਗੀ ਇਦਾਂ ਤੇ ਪਿਓਰ ਔਰਗੈਂਜ਼ਾ ਦੀ ਆਪਣੀ ਸ਼ਰਟ ਹੈਗੀ। ਦੇਖੋ, ਬਿੰਦੀਆਂ ਵਾਲੀ ਜੈਪੁਰੀ ਡਾਟਸ ਵਾਲੀ ਆ ਗਈ। ਇਹ ਵੀ ਆਪਣੇ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਕਰਵਾਇਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਬਣਿਆਗਾ। ਇਹ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਵਿੱਚ ਆਪਣੀ ਜਰੀ ਵੀ ਯੂਜ਼ ਕੀਤੀ ਹੈਗੀ ਇਹਦੇ ਤੇ ਬਾਕੀ ਆਪਣਾ ਪੂਰਾ ਹੈਵੀ ਬਣ ਗਿਆ ਤੇ ਗਲੇ ਤੇ ਵਰਕ ਆ ਗਿਆ ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ ਤਿਆਰ ਹੋਇਆ ਗਾ। ਇਹ ਜਿਹੜਾ ਤੁਹਾਨੂੰ ਪਹਿਲਾ ਸੂਟ ਦਿਖਾਇਆ ਉਹਦੇ ਵਾਂਗ ਤੁਸੀਂ ਇਹ ਆਲ ਓਵਰ ਵੀ ਕਰਵਾ ਸਕਦੇ ਹੋ। ਆਪਾਂ ਇਹਦੇ ਨਾਲ ਮੈਚਿੰਗ ਬਾਟਮ ਕਰਵਾਈ ਹੈਗੀ, ਐਦਾਂ ਵੀ ਲੈ ਸਕਦੇ ਹੋ। ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਦੇਖੋ ਇਹ ਤਿਆਰ ਹੋਇਆਗਾ ਤੇ ਇਹਦਾ ਦੇਖੋ ਆਪਾਂ ਜੈਪੁਰੀ ਡਾਟਸ ਜੇ ਵਿੱਚ ਪਾ ਕੇ ਚੱਕਰ ਪਾ ਕੇ ਸਾਰੇ ਇਹਦੇ ਟਾਈ ਡਾਈ ਕਰਵਾਇਆਗਾ। ਦੇਖੋ ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆਗਾ। ਕਮਲ ਚਨੂਨ ਦਾ ਦੁਪੱਟਾ ਗਾ। ਦੁਪੱਟਾ ਜਿਹੜਾ ਤੁਹਾਨੂੰ ਪਸੰਦ ਹੋਇਆ, ਹੁਣ ਤੁਹਾਨੂੰ ਵੀ ਦੇਖੋ ਸਾਰਿਆਂ ਨੂੰ ਪਤਾ ਹੀ ਆ ਵੀ ਜੇ ਆਪਾਂ ਕਮਲ ਚਨੂਨ ਦੁਪੱਟਾ ਸੂਟਾਂ ਨਾਲ ਲਵਾਉਣਾ ਤਾਂ ਆਪਣਾ ਸੂਟ ਦਾ ਰੇਟ ਵੱਧਦਾ ਹੀ ਵੱਧਦਾ ਗਾ, ਕਿਉਂਕਿ ਕਮਲ ਚਨੂਨ ਆਪਣੇ ਸਾਰੇ ਦੁਪੱਟਿਆਂ ਨਾਲੋਂ ਮਹਿੰਗਾ ਦੁਪੱਟਾ ਹੁੰਦਾ ਗਾ। ਤੇ ਤੁਸੀਂ ਆਪਣਾ ਸੈਮੀ ਚਨੂਨ, ਸੁਪਰਨੈਟ, ਪਿਓਰ ਔਰਗੈਂਜ਼ਾ ਨਾ ਜਿਹੜਾ ਦੁਪੱਟਾ ਤੁਹਾਨੂੰ ਪਸੰਦ ਆ ਤੁਸੀਂ ਉਹ ਲਵਾ ਸਕਦੇ ਹੋਗੇ। ਤੇ ਜਿਹੜੇ ਵੀ ਪ੍ਰਿੰਟ ਦੇ ਉੱਪਰ ਤੁਹਾਨੂੰ ਪਸੰਦ ਹੋਇਆ ਇਹ ਸੇਮ ਵਰਕ ਦੇ ਨਾਲ ਡਿਫਰੈਂਟ ਵਰਕ ਲੈਣਾ ਹੋਇਆ, ਕਲਰ ਹੋਰ ਲੈਣਾ ਹੋਇਆ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਹੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਵਾਲਾ ਆਪਣਾ ਜੈਪੁਰੀ ਪ੍ਰਿੰਟ ਦੇ ਵਿੱਚ ਸੂਟ ਹੈਗਾ, ਜੈਪੁਰੀ ਪ੍ਰਿੰਟ ਦੇ ਵਿੱਚ ਹੈ ਇਹ ਵਾਲਾ ਆਪਣਾ। ਇਹਦਾ ਮੈਚਿੰਗ ਆ ਦੇਖੋ, ਇਹ ਤੁਸੀਂ ਇਹ ਆਹ ਵਾਲਾ ਵੀ ਆਲ ਓਵਰ ਲੈ ਸਕਦੇ ਹੋ ਤੇ ਆਪਣਾ ਆਹ ਵਾਲਾ ਵੀ ਆਲ ਓਵਰ ਲੈ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਆ। ਐਦਾਂ ਹੀ ਆਪਾਂ ਨੂੰ ਵੈਸੇ ਐਦਾਂ ਵੈਸੇ ਜਿਹੜੀ ਇਹਦੀ ਮੈਚਿੰਗ ਹੈਗੀ ਉਹ ਐਦਾਂ ਹੀ ਹੈਗੀ, ਜਿਹੜਾ ਆਪਾਂ ਨੂੰ ਮਿਲਦਾ ਗਾ ਉਹ ਐਦਾਂ ਹੀ ਮਿਲਦਾ ਗਾ। ਐਦਾਂ ਦੀ ਹੁੰਦੀ ਹੈਗੀ ਸ਼ਰਟ ਤੇ ਐਦਾਂ ਦੀ ਬਿੰਦੀਆਂ ਵਾਲੀ ਬਾਟਮ। ਹਾਂਜੀ, ਦੇਖੋ ਹੁਣ ਇਹਦੇ ਆਪਾਂ ਵਰਕ ਕਰਵਾਇਆਗਾ। ਇਹਦੇ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾਇਆ ਘੇਰੇ ਦੇ ਉੱਪਰ, ਮੈਰੂਨ ਕਲਰ ਹੈ ਇਹਦਾ। ਦੇਖੋ ਇਹਦਾ ਔਰਗੈਂਜ਼ਾ ਦਾ ਪੈਚ ਲਗਾ ਕੇ ਆਪਾਂ ਇਹਤੇ ਵਰਕ ਕੀਤਾ ਹੈਗਾ ਆਫ ਵਾਈਟ ਕਲਰ ਦੇ ਨਾਲ, ਕਿਉਂਕਿ ਇਹਦੇ ਆਫ ਵਾਈਟ ਹੀ ਹੋਣਾ ਸੀ, ਆਪਾਂ ਹੋਰ ਕਿਸੇ ਕਲਰ ਨਾਲ ਨਹੀਂ ਕਰ ਸਕਦੇ ਸੀਗੇ। ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਆ ਗਿਆ ਬਾਜੂ ਦੇ ਉੱਪਰ ਵਰਕ। ਹਾਂਜੀ, ਜਿਹੜਾ ਇਹਦੇ ਨਾਲ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਪਿਓਰ ਚਨੂਨ ਦਾ ਦੁਪੱਟਾ, ਦੇਖੋ ਐਦਾਂ ਹੀ ਆਪਾਂ ਜੈਪੁਰੀ ਡਾਟਸ ਪਾ ਕੇ ਵਿੱਚ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਪੈਚ ਨਾਲ ਵੀ ਆਪਾਂ ਨੇ ਇਹਨੂੰ ਲੇਸ ਦਿੱਤੀ ਹੈਗੀ। ਦੇਖੋ ਕਾਫੀ ਸੋਹਣਾ ਆਪਣਾ ਸੂਟ ਤਿਆਰ ਹੋਇਆਗਾ। ਇਹ ਜਿਹੜੀ ਫੈਬਰਿਕ ਹੈਗੀ ਜੈਪੁਰ ਦੀ, ਇਹ ਜੈਪੁਰੀ ਸੂਟ ਦੀ, ਇਹ ਆਪਣੀ ਇਹ ਹੈਗੀ ਕਰੇਪ, ਇਹ ਕਰੇਪ ਦੀ ਫੈਬਰਿਕ ਆ। ਮੈਂ ਤੁਹਾਨੂੰ ਸਾਡੇ ਕਾਫੀ ਵੀਡੀਓ ਤੁਸੀਂ ਪਹਿਲਾਂ ਲਾਸਟ ਵਿੱਚ ਦੇਖ ਚੁੱਕੇ ਹੋਵੋਗੇ, ਕਾਫੀ ਸੂਟ ਸਾਡੇ ਇਹਦੇ ਨਾਲ ਤਿਆਰ ਹੋਏ ਨੇ। ਇਹ ਆਪਾਂ ਨੂੰ ਜੈਪੁਰੀ ਡਾਟਸ ਵਾਲਾ ਕਰੇਪ 'ਚ ਮਿਲੂਗਾ, ਜਾਰਜੈਟ 'ਚ ਮਿਲੂ, ਔਰਗੈਂਜ਼ਾ 'ਚ ਮਿਲੂ। ਔਰਗੈਂਜ਼ਾ 'ਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਇਹ ਵੈਸੇ ਸਾਰਿਆਂ 'ਚ ਹੀ ਕਲਰ ਹੁੰਦੇ ਨੇ, ਜਾਰਜੈਟ, ਕਰੇਪ ਤੇ ਔਰਗੈਂਜ਼ਾ। ਤੇ ਇਸ ਤੋਂ ਪਹਿਲਾਂ ਆਪਾਂ ਨੂੰ ਇਹ ਕਾਟਨ ਦੇ ਵਿੱਚ ਵੀ ਆਏ ਸੀਗੇ, ਬਟ ਹੁਣ ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦੀ, ਕਾਟਨ ਦੇ ਵਿੱਚ ਥੋੜੇ ਬਹੁਤੇ ਕਲਰ ਆਪਾਂ ਨੂੰ ਮਿਲ ਸਕਦੇ ਨੇ। ਵੈਸੇ ਇਹਨਾਂ ਸਿੰਥੈਟਿਕ ਦੇ ਵਿੱਚ ਆਪਾਂ ਨੂੰ ਕਾਫੀ ਕਲਰ ਮਿਲ ਜਾਣਗੇ। ਬਾਕੀ ਡਿਜ਼ਾਈਨ ਜੇ ਮੈਂ ਤੁਹਾਨੂੰ ਪਸੰਦ ਹੋ ਤੁਸੀਂ, ਇਹ ਸਾਡਾ ਡਿਜ਼ਾਈਨ ਨਾ ਪਲੇਨ ਤੇ ਵੀ ਤਿਆਰ ਹੋਇਆ ਸੀਗਾ, ਜੇ ਤੁਸੀਂ ਇਹ ਡਿਜ਼ਾਈਨ ਦੇਖ ਕੇ ਆਪਣਾ ਪਲੇਨ ਸੂਟ ਤੇ ਤਿਆਰ ਕਰਵਾਉਣਾ, ਉਹ ਵੀ ਇੰਨਾ ਹੀ ਵਧੀਆ ਆਪਣਾ ਡਿਜ਼ਾਈਨ ਤਿਆਰ ਹੁੰਦਾ ਹੈਗਾ, ਤੁਸੀਂ ਆਪਣਾ ਪਲੇਨ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਣੀ ਬਾਂਧਨੀ ਦੀ ਪ੍ਰਿੰਟ ਹੈਗੀ, ਜਿਹੜੀ ਇਹਦੀ ਫੈਬਰਿਕ ਹੈ ਇਹ ਜਾਰਜੱਟ ਦੀ ਹੈਗੀ ਤੇ ਪ੍ਰਿੰਟ ਆ ਜਿਹੜਾ ਇਹ ਬਾਂਧਨੀ ਦਾ ਹੈਗਾ। ਇਹ ਆਪਾਂ ਨੇ ਆਲ ਓਵਰ ਸੂਟ ਲਿਆਗਾ ਇਦਾਂ, ਆਲ ਓਵਰ ਸੂਟ ਲਿਆਗਾ ਇਦਾਂ, ਤੇ ਇਹਦੇ ਆਲ ਓਵਰ ਸੂਟ ਤੇ ਆਪਾਂ ਨੇ ਇਦਾਂ ਦੇਖੋ ਇਹਦੇ ਚਾਕਾਂ ਦੇ ਉੱਪਰ ਵਰਕ ਕਰਵਾਇਆਗਾ, ਇਹਦੇ ਗਲੇ ਦੇ ਉੱਪਰ ਵਰਕ ਆ ਜਾਊਗਾ। ਇਹ ਵਾਲਾ ਵਰਕ ਆ ਦੇਖੋ ਜਿਹੜਾ ਇਹਦੇ ਗਲੇ ਦੇ ਉੱਪਰ ਆ ਗਿਆ ਤੇ ਇਧਰ ਇਹਦੇ ਚਾਕਾਂ ਦੇ ਉੱਪਰ ਆ ਗਿਆ। ਰੋਇਲ ਬਲੂ ਕਲਰ ਆ ਜਿਹੜਾ ਆਪਾਂ ਇੱਕ ਥ੍ਰੈਡ ਹੀ ਇਹਦੇ ਵਿੱਚ ਯੂਜ਼ ਕੀਤਾਗਾ। ਤੁਸੀਂ ਚਾਹੋ ਤਾਂ ਆਪਣੇ ਜਿਹੜੇ ਮਲਟੀ ਥ੍ਰੈਡ ਨੇਗੇ ਉਹ ਯੂਜ਼ ਕਰ ਸਕਦੇ ਹੋਗੇ, ਜਾਂ ਕੋਈ ਤੁਹਾਨੂੰ ਹੋਰ ਥ੍ਰੈਡ ਪਸੰਦ ਆ ਤੁਸੀਂ ਉਹ ਕਰਵਾ ਸਕਦੇ ਹੋ। ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਨਾਲ ਆਪਾਂ ਨੇ ਇਹਦੇ ਲੂਜ਼ ਜਿਹੜਾ ਪਲਾਜ਼ੋ ਹੈਗਾ ਉਹ ਰੈਡੀ ਕਰਵਾਇਆ ਹੈਗਾ। ਕੋਈ ਬਾਟਮ ਵਗੈਰਾ ਰੈਡੀ ਨਹੀਂ ਹੈਗੀ, ਲੂਜ਼ ਪਲਾਜ਼ੋ ਆ ਜਿਹੜਾ ਉਹ ਰੈਡੀ ਹੈਗਾ। ਤੇ ਆਪਾਂ ਨੀਚੇ ਪਾਈਪਿੰਗ ਦੇ ਨਾਲ ਹਨਾ ਜਿਹੜੇ ਥ੍ਰੈਡ ਦੀ ਆਪਣਾ ਵਰਕ ਹੋਇਆ ਹੈਗਾ ਉਹਦੇ ਨਾਲ ਆਪਾਂ ਨੂੰ ਫਿਨਿਸ਼ਿੰਗ ਦਿੱਤੀ ਹੈ ਪਲਾਜ਼ੋ ਨੂੰ। ਤੁਸੀਂ ਚਾਹੋ ਤਾਂ ਆਪਣਾ ਬਾਟਮ ਵਗੈਰਾ ਤੇ ਪਲਾਜ਼ੋ ਤੇ ਹਨਾ ਜਿੱਦਾਂ ਚਾਹੋ ਵਰਕ ਕਰਵਾ ਸਕਦੇ ਹੋਗੇ। ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਦੇਖੋ ਇਦਾਂ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਸਾਰਾ ਟਾਈ ਡਾਈ ਹੋਇਆ ਹੈਗਾ। ਰੋਇਲ ਬਲੂ ਦੀ ਆਪਾਂ ਨੇ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਇਹ ਵਰਕ ਹੈਗਾ ਥ੍ਰੈਡ ਦਾ ਹੋਇਆ ਹੋਇਆ ਤੇ ਬਾਂਧਨੀ ਪ੍ਰਿੰਟ ਤੇ। ਹਾਂਜੀ, ਜਿਹੜਾ ਇਹ ਸੂਟ ਹੈ ਇਹ ਵੀ ਆਪਣਾ ਬਾਂਧਨੀ ਪ੍ਰਿੰਟ ਦਾ ਤੇ ਗ੍ਰੇ ਗੋਲਡਨ ਜਿਹਾ ਕਲਰ ਹੈ ਇਹਦਾ। ਗ੍ਰੇ ਗੋਲਡਨ ਜਿਹੜਾ ਕਲਰ ਕਾਫੀ ਸੋਹਣਾ ਜਿਹਾ ਹੁੰਦਾ ਇਹ। ਇਹ ਆਪਣਾ ਗ੍ਰੇ ਜਿਹਾ ਕਲਰ ਹੈਗਾ, ਗ੍ਰੇ ਵੀ ਨਹੀਂ ਬਰਾਊਨ ਜਿਹਾ, ਬਰਾਊਨ ਗ੍ਰੇ ਜਿਹਾ ਕਲਰ ਹੈਗਾ, ਗ੍ਰੇ ਜਿਹਾ ਕਲਰ ਆ, ਮਾਊਸ ਕਲਰ ਕਹਿ ਸਕਦੇ ਆਪਾਂ ਇਹਨੂੰ। ਗ੍ਰੇ ਗ੍ਰੇ ਮਾਊਸ ਦਾ ਕੰਬੀਨੇਸ਼ਨ ਜਿਹਾ, ਬਸ ਲਾਈਟ ਸ਼ੇਡ ਹੈਗਾ ਇਹ। ਦੇਖੋ ਇਹ ਵੀ ਆਪਣਾ ਬਾਂਧਨੀ ਪ੍ਰਿੰਟ ਦਾ ਸੂਟ ਹੈਗਾ ਤੇ ਇਹਦੇ ਵੀ ਆਪਾਂ ਨੇ ਦੇਖੋ ਇਹਦਾ ਘੇਰੇ ਤੇ ਵਰਕ ਕਰਵਾਇਆ, ਗਲੇ ਤੇ ਕੋਈ ਵਰਕ ਨਹੀਂ ਹੈਗਾ ਤੇ ਬਾਜੂ ਤੇ ਵਰਕ ਆਪਣਾ, ਤੇ ਇੱਧਰ ਇਹਦੀ ਬਾਟਮ ਤੇ ਵਰਕ ਆ। ਦੇਖੋ ਇਹ ਵਾਲਾ ਵਰਕ ਬਾਟਮ ਤੇ ਆ ਗਿਆ। ਨਾਲ ਜਿਹੜਾ ਮਹਿਰੂਨ ਕਲਰ ਦਾ ਥ੍ਰੈਡ ਹੈਗਾ ਆਪਾਂ ਨੇ ਉਹ ਲਗਾਇਆ, ਕਿਉਂਕਿ ਮਹਿਰੂਨ ਥ੍ਰੈਡ ਨਾਲ ਹੀ ਇਹਦੀ ਫਿਨਿਸ਼ਿੰਗ ਵਧੀਆ ਹੋਣੀ ਸੀ। ਵੈਸੇ ਇਹ ਲਾਈਟ ਕਲਰ ਸੀਗਾ ਤਾਂ ਕਰਕੇ ਆਪਾਂ ਨੇ ਤੇ ਜਿਹੜਾ ਮਹਿਰੂਨ ਕਲਰ ਹੈਗਾ ਉਹ ਲਗਾਤਾ ਤੇ ਫਿਰ ਆਪਣੀ ਇਹਦੀ ਵਧੀਆ ਫਿਨਿਸ਼ਿੰਗ ਆ ਗਈ ਦੇਖੋ ਸੂਟ ਦੀ, ਕਿਉਂਕਿ ਇੱਕ ਡਾਰਕ ਤੇ ਲਾਈਟ ਦਾ ਜਿਹੜਾ ਕੰਬੀਨੇਸ਼ਨ ਹੈਗਾ ਉਹ ਬਣ ਗਿਆ। ਇਧਰ ਮੂਹਰੀ ਤੇ ਵਰਕ ਆ ਗਿਆ। ਇਹ ਆਪਣੀ ਜਾਰਜੱਟ ਦੀ ਫੈਬਰਿਕ ਹੈਗੀ ਬਾਂਧਨੀ ਵਾਲੀ, ਤੇ ਇਧਰ ਆਪਾਂ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਦੇਖੋ ਐਦਾਂ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਹੋਇਆ ਹੋਇਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਸੂਟ। ਸਰਦਾਰੀ ਜਿਹੇ ਸੂਟ ਨੇ ਆਪਣੇ ਅੱਜ ਅੱਜ ਵਾਲੇ ਸਾਰੇ ਦੇਖੋ ਪ੍ਰਿੰਟ ਵਾਲੇ, ਤੇ ਤੁਸੀਂ ਐਦਾਂ ਦੀਆਂ ਚੀਜ਼ਾਂ ਆਪਣੇ ਲਈ ਦੇਖੋ ਤਿਆਰ ਕਰਵਾ ਸਕਦੇ ਹੋਗੇ। ਫੈਬਰਿਕ ਜਿਹੜੀ ਵੀ ਤੁਹਾਨੂੰ ਪਸੰਦ ਹੋਈ ਤੁਸੀਂ ਉਹੀ ਪ੍ਰਿੰਟ ਆਪਣਾ ਸਿਲੈਕਟ ਕਰ ਸਕਦੇ ਹੋ ਉਸੇ ਫੈਬਰਿਕ ਦੇ ਵਿੱਚ, ਤੇ ਬਾਕੀ ਜਿਹੜਾ ਤੁਹਾਨੂੰ ਫੈਬਰਿਕ ਸੂਟ ਕਰਦਾ ਹੈ ਨਾ ਤੁਸੀਂ ਉਹੀ ਉਸੇ ਤੇ ਤਿਆਰ ਕਰਵਾਇਓ। ਡਿਜ਼ਾਈਨ ਦਾ ਕੋਈ ਨਹੀਂ ਹੁੰਦਾ, ਡਿਜ਼ਾਈਨ ਤਾਂ ਆਪਾਂ ਕਿਸੇ ਤੇ ਵੀ ਆਪਾਂ ਕਿਹੜੀ ਮਰਜ਼ੀ ਫੈਬਰਿਕ ਤੇ ਤੁਸੀਂ ਕੋਈ ਮਰਜ਼ੀ ਡਿਜ਼ਾਈਨ ਕਰਵਾ ਲਓ, ਉਹੀ ਡਿਜ਼ਾਈਨ ਬਣ ਜਾਂਦਾ ਹੈਗਾ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਦੇਖੋ ਸੂਟ ਵਰਕ ਵਾਲੇ ਵੀ ਦਿਖਾਏ ਨੇਗੇ, ਪ੍ਰਿੰਟ ਵਾਲੇ ਵੀ ਸੀਗੇ। ਪ੍ਰਿੰਟ ਦੇ ਉੱਪਰ ਵੀ ਡਿਜ਼ਾਈਨਿੰਗ ਹੋਈ ਹੋਈ ਆ ਤੇ ਆਪਾਂ ਪਲੇਨ ਦੇ ਉੱਪਰ ਵੀ ਵਰਕ ਕਰਵਾਇਆ ਹੋਇਆ ਸੀ। ਜਿਹੜੀ ਆਪਾਂ ਸਾਰੀ ਫੈਬਰਿਕ ਵਗੈਰਾ ਦੀ ਡਿਟੇਲ ਆ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਬਾਕੀ ਜਿਹੜੀ ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਬੁਟੀਕ ਸਟਾਈਲ ਸੂਟ ਜਿਹੜਾ ਤਿਆਰ ਕਰਵਾ ਕੇ ਦੇਵਾਂਗੇ। ਤੇ ਇਹਦੇ ਲਈ ਸਾਨੂੰ ਤੁਸੀਂ ਆਰਡਰ ਜਿਹੜਾ WhatsApp ਤੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।